ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। So once again welcome back to my YouTube channel. ਤੇ ਅੱਜ ਤੋਂ ਆਪਾਂ ਇੱਕ ਨਵੀਂ ਸੀਰੀਜ਼ ਜਿਹੜੀ ਆ ਆਪਣੇ ਲਈ ਸਟਾਰਟ ਕਰਨ ਲੱਗੇ ਆ, ਤੇ ਇਹ ਸੀਰੀਜ਼ ਦੇ ਵਿੱਚ ਆਪਾਂ ਅੰਮ੍ਰਿਤਸਰ ਦਾ ਬੈਸਟ ਐਥਲੀਟ ਬਣਨਾ ਆ ਨੈਚੁਰਲ, ਤੇ ਉਹਦੇ ਵਾਸਤੇ ਆਪਾਂ ਜਿਹੜੀ ਆ ਪੂਰੀ ਕੜੀ ਮਿਹਨਤ ਕਰਨੀ ਆ। ਕੀ ਕੀ ਆਪਾਂ ਡਾਈਟ ਖਾਣੀ ਆ ਤੇ ਕਿਹੜਾ ਕਿਹੜਾ ਆਪਾਂ Workout ਪ੍ਰੋਗਰਾਮ ਆ, ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰਨਾ ਵਾ। ਤੇ ਜੇ ਤੁਸੀਂ ਵੀ ਅੰਮ੍ਰਿਤਸਰ ਦੇ ਬੈਸਟ ਐਥਲੀਟ ਬਣਨਾ ਚਾਹੁੰਦੇ ਨੈਚੁਰਲ ਨੈਚੁਰਲ, ਠੀਕ ਹੈ ਨਾ, ਸਮਝੇ, ਤੇ ਤੁਸੀਂ ਵੀ ਇਹ ਐਕਸਰਸਾਈਜ਼ Workout ਪਲਾਨ ਜਿਹੜਾ ਆ ਫੋਲੋ ਕਰ ਸਕਦੇ ਜੇ, ਤੇ ਤੁਹਾਨੂੰ ਜਿਹੜੇ ਰਿਜ਼ਲਟ ਆ ਉਹ ਸ਼ੋਰ ਆਉਣਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ Workout ਲਾਉਣਾ ਵਾ, ਉਹ ਆਪਾਂ Workout ਲਾਉਣਾ ਵਾ Legs ਦਾ। Legs ਤੋਂ ਸਟਾਰਟ ਕਰਨਾ ਹੈ, ਕਿਉਂਕਿ ਸਾਰੇ ਹੀ ਜਿੰਨੇ ਅੱਜ ਦੇ ਕੱਲ੍ਹ ਦੇ ਐਥਲੀਟ ਆ, ਉਹ ਬਿਗਨਰ ਆ ਜਾਂ ਕੋਈ ਐਡਵਾਂਸ ਲੈਵਲ ਦਾ, ਉਹ ਇਹੋ ਗਲਤੀ ਕਰਦੇ ਆ, ਉਹ Legs ਨੂੰ ਟ੍ਰੇਨ ਹੀ ਨਹੀਂ ਕਰਦੇ। ਆਪਾਂ ਜਿਹੜਾ ਆਪਣਾ ਵਲੌਗ ਸ਼ੁਰੂ ਕਰਨਾ, ਜਿਹੜਾ ਪ੍ਰੋਗਰਾਮ ਸ਼ੁਰੂ ਕਰਨਾ ਵਾ, ਆਪਾਂ Legs ਤੋਂ ਸ਼ੁਰੂ ਕਰਨਾ ਆ। ਭਾਈ ਤੁਸੀਂ ਵੀ ਇਹਨੂੰ ਆਪਣੇ ਸਕੈਜੂਲ ਦੇ ਵਿੱਚ ਐਡ ਕਰ ਲਓ, ਜੇਕਰ ਤੁਸੀਂ ਵੀ ਮੇਰੀ ਤਰ੍ਹਾਂ ਇੱਕ ਬੜਾ ਹੀ ਵਧੀਆ ਨੈਚੁਰਲ ਪ੍ਰੋਗਰਾਮ ਨੂੰ ਫੋਲੋ ਕਰਕੇ ਤੇ ਇੱਕ ਨੈਚੁਰਲ ਐਥਲੀਟ ਬਣਨਾ ਚਾਹੁੰਦੇ ਜੇ। ਸਭ ਤੋਂ ਪਹਿਲੀ ਜਿਹੜੀ ਐਕਸਰਸਾਈਜ਼ ਤੁਸੀਂ ਲਾਉਣੀ ਆ, ਉਹ ਤੁਸੀਂ ਲਾਉਣੀ ਆ ਬਈ Squats. ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਪਾ ਰਹੇ ਹੋਵੋਗੇ ਕਿ Squats ਜਿਹੜੀ ਆ ਬੜੀ ਮੇਜਰ ਐਕਸਰਸਾਈਜ਼ ਆ, ਪਰ ਬਹੁਤ ਜ਼ਿਆਦਾ ਲੋਕ ਆ ਉਹ ਇਸ ਐਕਸਰਸਾਈਜ਼ ਨੂੰ ਸਕਿਪ ਕਰਦੇ ਆ, ਜੋ ਕਿ ਟੋਟਲੀ ਰੋਂਗ ਆ, ਠੀਕ ਹੈ ਨਾ। ਆਪਾਂ ਇਸ ਐਕਸਰਸਾਈਜ਼ ਇਸ ਪ੍ਰੋਗਰਾਮ ਦੇ ਵਿੱਚ ਪ੍ਰੋਪਰਲੀ ਕੱਲੀ ਕੱਲੀ ਐਕਸਰਸਾਈਜ਼ ਜਿਹੜੀ ਲਾਉਣੀ ਆ, ਠੀਕ ਹੈ ਨਾ। ਆ ਖੀਰੇ ਖਾਣੇ ਆ, ਗਲਤ ਨਾ ਸਮਝੋ, ਠੀਕ ਆ। ਤੇ ਪਹਿਲੀ ਐਕਸਰਸਾਈਜ਼ ਤੁਸੀਂ Squats ਲਾਉਣੀ ਆ। Squats ਤੇ ਤੁਸੀਂ ਲਾਓਗੇ ਬਾਈ ਤਿੰਨ ਤੋਂ ਚਾਰ ਸੈੱਟ, ਛੇ ਤੋਂ ਅੱਠ ਰੈਪੀਟੀਸ਼ਨ, ਤੇ weight ਜਿਹੜਾ ਇਹਦੇ ਵਿੱਚ ਤੁਸੀਂ ਧੁੱਕੀ ਮੇਲ ਲਾਓਗੇ, ਮਤਲਬ ਵੀ ਪ੍ਰੋਪਰ ਜਿਹੜਾ ਵਾ ਤਗੜਾ weight ਲਾਉਣਾ ਵਾ, ਐਵੇਂ ਉਹ ਬਿਗਨਰਸ ਵਾਂਗੂ ਹਨਾ ਹਲਕਾ ਹਲਕਾ weight ਲਾ ਕੇ ਆਪਾਂ ਨਹੀਂ ਸਾਰਨਾ। ਜੇ ਤੁਸੀਂ ਇੱਕ ਨੈਕਸਟ ਲੈਵਲ ਤੇ ਜਾਣਾ ਹੈ, ਇੱਕ ਤਗੜੇ ਲੈਵਲ ਤੇ ਜਾਣਾ ਹੈ, ਤਾਂ ਬਾਬਿਓ ਮਿਹਨਤ ਵੀ ਤੁਹਾਨੂੰ ਉਸ ਹਿਸਾਬ ਦੇ ਨਾਲ ਕਰਨੀ ਬੜੀ ਜ਼ਰੂਰੀ ਆ, ਠੀਕ ਹੈ ਜੀ। ਸੈਕਿੰਡ ਜਿਹੜੀ ਐਕਸਰਸਾਈਜ਼ ਆਪਾਂ ਪਰਫਾਰਮ ਕਰਾਂਗੇ, ਉਹ ਮਿੱਤਰੋ ਆਪਾਂ ਪਰਫਾਰਮ ਕਰਨੀ ਆ ਸਪਲਿਟ Squats. ਸਪਲਿਟ Squats ਜਿਹੜੀਆਂ ਆ ਉਹ ਬੇਸਿਕਲੀ ਆਲਟਰਨੇਟ ਆ ਬਹੁਤ ਹੀ ਵਧੀਆ Lunges ਦਾ। ਜੇ ਤੁਸੀਂ Lunges ਲਾ ਲਾ ਬੋਰ ਹੋ ਗਏ ਜੇ, ਤੁਸੀਂ ਸਪਲਿਟ Squats ਜਿਹੜੀ ਆ ਉਹ ਲਾ ਸਕਦੇ ਜੇ। ਜਿਹੜੀਆਂ ਸਪਲਿਟ Squats ਆ ਉਹ ਤੁਹਾਡੀਆਂ Legs ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਟਾਰਗੇਟ ਕਰੂਗੀ, ਫਰੰਟ ਵਾਲੇ ਪਾਰਟ ਨੂੰ, ਤੇ ਤੁਸੀਂ ਇੱਕ Workout ਦੇ ਵਿੱਚ ਇੱਕ ਇਦਾਂ ਦਾ ਚੇਂਜ ਲਿਆ ਕੇ ਬੜਾ ਵਧੀਆ ਤੇ ਬੜਾ ਐਡੀਕੁਏਟ ਅਮਾਉਂਟ ਆਫ ਹੈਪੀਨੈਸ ਤੁਹਾਡੀ ਲਾਈਫ ਦੇ ਵਿੱਚ, ਤੁਹਾਡੇ Workout ਦੇ ਵਿੱਚ ਆਊਗੀ। ਇਹਦੇ ਵੀ ਤੁਸੀਂ ਚਾਰ ਸੈੱਟ ਲਾਉਣੇ ਆ, ਬਾਰਾਂ ਤੋਂ ਪੰਦਰਾਂ ਰੈਪੀਟੀਸ਼ਨ ਰੱਖੋ, ਠੀਕ ਹੈ, ਤੇ ਪ੍ਰੋਪਰਲੀ ਜਿਹੜਾ ਮਸਲ ਨੂੰ ਹਿੱਟ ਕਰੋ, ਠੀਕ ਹੈ ਨਾ। ਐਵੇਂ ਫਾਰਮੈਲਿਟੀ ਕਰਕੇ ਤੇਰੀ ਇੱਕ ਲੱਤ ਕਿਤੇ ਜਾਣ ਡਈ ਹੋਵੇ, ਦੂਜੀ ਲੱਤ ਕਿਤੇ ਜਾਣ ਡਈ ਹੋਵੇ। ਪ੍ਰੋਪਰ ਵੀਡੀਓ ਦੇ ਵਿੱਚ ਦਿਖਾਇਆ ਗਿਆ ਹੋਵੇ ਵੀ ਕਿੱਦਾਂ ਐਕਸਰਸਾਈਜ਼ ਨੂੰ ਪਰਫਾਰਮ ਕਰਨਾ ਹੈ, ਤੇ ਇਦਾਂ ਹੀ ਤੁਸੀਂ ਪਰਫਾਰਮ ਕਰਨਾ ਆ। ਜੇ ਤੁਸੀਂ ਐਕਸਰਸਾਈਜ਼ ਨੂੰ ਇਦਾਂ ਪਰਫਾਰਮ ਕਰ ਗਏ ਤੇ ਰਿਜ਼ਲਟ ਆਉਣੇ ਜਿਹੜੇ ਆ ਅਨਿਵਾਰਿਆ ਵੇ ਵੀ ਆਉਣੇ ਹੀ ਆਉਣੇ ਆ, ਠੀਕ ਹੈ ਨਾ। ਉਸ ਤੋਂ ਬਾਅਦ ਥਰਡ ਐਕਸਰਸਾਈਜ਼ ਜਿਹੜੀ ਤੁਸੀਂ ਪਰਫਾਰਮ ਕਰਨੀ ਆ, ਉਹ ਤੁਸੀਂ ਪਰਫਾਰਮ ਕਰਨੀ ਆ ਆਰ ਡੀ ਐਲ, ਜਿਹਨੂੰ ਕਹਿੰਦੇ ਆ ਰੋਮੇਨੀਅਨ ਡੈਡਲਿਫਟ। ਬੇਸਿਕਲੀ ਇਹਨੂੰ ਤੁਸੀਂ ਰੋਡ ਨਾਲ ਵੀ ਕਰ ਸਕਦੇ ਜੇ ਤੇ ਡੰਬਲਸ ਨਾਲ ਵੀ ਕਰ ਸਕਦੇ। ਮੈਂ ਡੰਬਲਸ ਤਾਂ ਪ੍ਰੈਫਰ ਕਰਦਾ ਹਾਂ ਕਿ ਡੰਬਲਸ ਦੇ ਨਾਲ ਆਪਣਾ ਜਿਹੜਾ ਰੇਂਜ ਆਫ ਮੋਸ਼ਨ ਆ ਥੋੜਾ ਜਿਹਾ ਵੱਧ ਜਾਂਦਾ ਹੈ, ਠੀਕ ਹੈ ਨਾ, ਥੋੜੀ ਫਲੈਕਸੀਬਿਲਿਟੀ ਜਿਹੜੀ ਸੈੱਟ ਨੂੰ ਪਰਫਾਰਮ ਕਰਨ ਦੀ।
ਉਹ ਇਨਕਰੀਜ਼ ਹੋ ਜਾਂਦੀ ਆ। ਇਹਦੇ ਵੀ ਤੁਸੀਂ ਲਾਓਗੇ ਚਾਰ ਸੈੱਟ, ਅੱਠ ਤੋਂ ਬਾਰਾਂ ਰੈਪੀਟੀਸ਼ਨ। Weight ਇਹਦੇ ਵਿੱਚ ਹੈਵੀ ਯੂਜ਼ ਕਰੋ, ਨਾਰਮਲ weight ਜਿਹੜਾ ਆ ਉਹ ਨਾ ਯੂਜ਼ ਕਰੋ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਆਪਣੀ ਫੋਰਥ ਐਕਸਰਸਾਈਜ਼ ਅੱਜ ਦੀ ਅਸੀਂ ਪਰਫਾਰਮ ਕਰਨੀ ਆ, ਉਹ ਅਸੀਂ ਪਰਫਾਰਮ ਕਰਨੀ ਆ ਲੈਗ ਕਰਲ। ਹੁਣ ਲੈਗ ਕਰਲ ਨੂੰ ਕਰਨਾ ਕਿਉਂ ਜ਼ਰੂਰੀ ਆ? ਤਾਂ ਕਿ ਤੁਹਾਡੇ ਜਿਹੜੇ ਪ੍ਰੋਪਰ ਗਲੂਟਸ ਆ ਤੇ ਪ੍ਰੋਪਰ ਹੈਮਸਟ੍ਰਿੰਗ ਜਿਹੜੀ ਆ ਉਹ ਟਾਰਗੇਟ ਹੋ ਜੇ। ਇਹ ਜਿਹੜੇ ਮਸਲ ਆ, ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਇਗਨੋਰ ਕਰ ਦਿੰਦੇ ਆ ਆਪਾਂ, ਪਰ ਇਹਨਾਂ ਮਸਲਸ ਨੂੰ ਜਿਹੜਾ ਇਗਨੋਰ ਨਹੀਂ ਕਰਨਾ। ਕੈਮਰਾ ਜਿਹੜਾ ਮੈਂ ਇੱਧਰ ਉੱਧਰ ਤਾਂ ਕਰਨ ਡਿਆ ਬਾਈ, ਮੈਂ ਪਹਿਲਾਂ ਵੀ ਦੱਸਿਆ ਹੈ ਕਿ ਮੈਂ ਨਾਲ ਨਾਲ ਕੰਮ ਵੀ ਕਰਨਾ ਹੈ ਤੇ ਨਾਲ ਨਾਲ ਤੁਹਾਨੂੰ ਨੌਲੇਜ ਵੀ ਪ੍ਰੋਵਾਈਡ ਕਰਨੀ ਹੈ, ਤਾਂ ਕਿ ਤੁਸੀਂ ਇੱਕ ਵਧੀਆ ਐਥਲੀਟ, ਨੈਚੁਰਲ ਐਥਲੀਟ ਬਣ ਸਕੋ, ਠੀਕ ਹੈ ਜੀ। ਸੋ ਇਹਦੇ ਵੀ ਤੁਸੀਂ ਚਾਰ ਸੈੱਟ ਪਰਫਾਰਮ ਕਰ ਲਓ, ਬਾਰਾਂ ਤੋਂ ਪੰਦਰਾਂ ਰੈਪੀਟੀਸ਼ਨ ਰੱਖੋ, weight ਜਿਹੜਾ ਉਹ ਇਹਦੇ ਵਿੱਚ ਨਾਰਮਲ ਰੱਖੋ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਆਪਾਂ ਨੈਕਸਟ ਐਕਸਰਸਾਈਜ਼ ਪਰਫਾਰਮ ਕਰਨੀ ਆ, ਉਹ ਅਸੀਂ ਪਰਫਾਰਮ ਕਰਨੀ ਆ ਆਪਣੀਆਂ ਖੁੱਚਾਂ ਲਈ, ਮਤਲਬ ਆਪਣੀਆਂ ਪਿੰਨੀਆਂ ਲਈ, ਠੀਕ ਹੈ ਨਾ। ਪਿੰਨੀਆਂ ਨੂੰ ਵੀ ਬਹੁਤ ਲੋਕ ਜਿਹੜੇ ਆ ਇਗਨੋਰ ਕਰਦੇ ਆ, ਆਪਾਂ ਇਗਨੋਰ ਜਿਹੜੇ ਨਹੀਂ ਕਰਨਾ, ਕਿਉਂਕਿ ਆਪਾਂ ਉਹਨਾਂ ਦੂਰ ਲੋਕਾਂ ਤੋਂ ਹੁਣ ਦੂਰ ਹੋਣਾ ਆ। ਆਪਾਂ ਫਾਰਮੈਲਿਟੀ ਨਹੀਂ ਕਰਨੀ Workout ਦੇ ਵਿੱਚ, ਆਪਾਂ ਪ੍ਰੋਪਰ ਮਸਲ ਨੂੰ ਜਿਹੜਾ ਆ ਟਾਰਗੇਟ ਕਰਕੇ ਜਾਣਾ ਆ। ਇਹਦੇ ਆਪਾਂ ਲਾਉਣੇ ਆ ਛੇ ਸੈੱਟ। ਛੇ ਸੈੱਟ। ਤੁਸੀਂ ਕਹਿਣਾ ਵੀ ਲੈ ਕੋਚ ਸ਼ਾਇਦ ਸ਼ਦਾਈ ਹੋ ਗਿਆ ਵਾ ਜਾਂ ਇਹਨੂੰ ਪਤਾ ਨਹੀਂ ਆ। ਆਈਸੋਲੇਸ਼ਨ ਮਸਲ ਆ ਪ੍ਰੋਪਰਲੀ ਟਾਰਗੇਟ ਕਰਨ ਵਾਸਤੇ ਛੇ ਸੈੱਟ ਲਾਵਾਂਗੇ ਪੰਦਰਾਂ ਪੰਦਰਾਂ ਰੈਪੀਟੀਸ਼ਨ ਦੇ। ਉਸ ਤੋਂ ਬਾਅਦ ਅੱਜ ਦਾ ਜਿਹੜਾ ਲਾਸਟ ਸੈੱਟ ਅਸੀਂ ਪਰਫਾਰਮ ਕਰਨਾ ਆ, ਉਹ ਅਸੀਂ ਪਰਫਾਰਮ ਕਰਨਾ ਆ ਦਾ Sumosquats. ਆਪਾਂ ਫਰੰਟ ਵਾਲਾ ਪਾਰਟ ਵੀ ਟਾਰਗੇਟ ਕਰ ਲੈਂਦੇ ਆ, ਬੈਕ ਵਾਲਾ ਪਾਰਟ ਵੀ ਟਾਰਗੇਟ ਕਰ ਲੈਂਦੇ ਆ, ਪਰ ਆਪਾਂ ਗਲਤੀ ਕਿੱਥੇ ਕਰਦੇ ਆ ਕਿ ਆਪਾਂ ਆਪਣੀ ਇਨਰ ਥਾਈਜ਼ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਟਾਰਗੇਟ ਨਹੀਂ ਕਰਦੇ। ਜਦੋਂ ਅਸੀਂ ਆਪਣੀ ਇਨਰ ਥਾਈਜ਼ ਨੂੰ ਨਹੀਂ ਨਾ ਟਾਰਗੇਟ ਕਰਦੇ, ਉਦੋਂ ਪ੍ਰੋਬਲਮ ਕੀ ਕ੍ਰੀਏਟ ਹੁੰਦੀ ਆ ਕਿ ਉਦੋਂ ਆਪਣੀ ਜਿਹੜੀਆਂ ਥਾਈਜ਼ ਦੇ ਵਿੱਚ ਪ੍ਰੋਪਰ ਸ਼ੇਪ ਆ, ਠੀਕ ਹੈ ਨਾ, ਜਾਂ ਪ੍ਰੋਪਰ ਕਟਿੰਗ ਕਹਿ ਲਓ, ਉਹ ਨਹੀਂ ਆ ਪਾਉਂਦੀ। ਸੋ ਇਹ ਸੀ ਅੱਜ ਦਾ Workout. ਇਹਦੇ ਤੁਸੀਂ ਚਾਰ ਸੈੱਟ ਲਾ ਲਓ, ਛੇ ਤੋਂ ਅੱਠ ਰੈਪੀਟੀਸ਼ਨ ਰੱਖ ਲਓ। ਸੋ ਇਹ ਅੱਜ ਦਾ Workout he. I hope ਕਿ ਸਿੰਪਲ ਸਟੱਡੀ ਲੈਂਗੁਏਜ ਦੇ ਵਿੱਚ ਤੁਹਾਨੂੰ Workout ਸਾਰਾ ਸਮਝ ਆ ਗਿਆ ਹੋਊਗਾ। ਜੇ ਤੁਹਾਨੂੰ Workout ਸਮਝ ਆ ਗਿਆ ਹੈ ਤਾਂ ਤੁਸੀਂ ਸਮਝ ਲਓ ਵੀ ਇੱਕ ਸਟੈਪ ਆ ਗਏ ਜੇ ਆਪਣੀ ਫਿਟਨੈਸ ਦੀ ਜਰਨੀ ਦੇ ਵਿੱਚ ਅੱਗੇ। ਐਦਾਂ ਹੀ ਆਪਾਂ ਤਿੰਨ, ਚਾਰ, ਪੰਜ, ਦਸ, ਤਿੰਨ ਸੌ ਪੈਂਹਠ ਸਟੈਪ ਲੈਣੇ ਆ ਤੇ ਆਪਾਂ ਤਗੜੇ ਐਥਲੀਟ ਬਣ ਜਾਣਾ ਆ। ਸੋ ਜੇ ਤੇ ਬਾਈ ਵੀਡੀਓ ਲੱਗੀ ਤੁਹਾਨੂੰ ਵਧੀਆ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਸ਼ੇਅਰ ਕਰ ਦਿਓ, ਜਿਹੜੇ ਮਹਿੰਗੀ ਮਹਿੰਗੀ ਪਰਸਨਲ ਟ੍ਰੇਨਿੰਗ ਜਿਹੜੀ ਨਹੀਂ ਲੈ ਸਕਦੇ, ਪਰ ਉਹ ਇੱਕ ਵਧੀਆ ਐਥਲੀਟ ਬਣਨਾ ਚਾਹੁੰਦੇ ਆ, ਆਪਣੀ ਲਾਈਫ ਦੇ ਵਿੱਚ ਆਪਣੇ ਫਿਟਨੈਸ ਗੋਲ ਨੂੰ ਲੈ ਕੇ ਸੀਰੀਅਸ ਆ, ਤੇ ਉਹਨਾਂ ਦੇ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਚੈਨਲ ਦੇ ਨਾਲ ਜੁੜੇ ਰਹੋ। ਪਟਾਕੇ ਪਾਵਾਂਗੇ ਬਾਡੀ ਦੇ ਫੁੱਲ ਤੇ ਮਸਲ ਕਰਾਂਗੇ ਤਗੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।